ਆਈਲੈਟਸ ਵਾਰ-ਵਾਰ ਕਰ ਚੁੱਕੇ ਹੈਗੇ, ਸਕੋਰ ਅਪ ਨਹੀਂ ਹੋਏਗੇ, ਪਲੱਸ ਟੂ ਪਾਸ ਸਾਡੇ ਕੋਲੇ ਆਉਣ ਵਿਦਆਊਟ ਆਈਲੈਟਸ, ਵਿਦਆਊਟ ਪੀਟੀਈ, ਅਸੀਂ ਉਹਨਾਂ ਨੂੰ ਇੱਕ ਸਾਲ ਦਾ ਸਟੱਡੀ ਵੀਜ਼ਾ ਲੈ ਕੇ ਦੇਵਾਂਗੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ।
ਹੂੰ
ਪੰਜ ਦਸ ਸਾਲ ਦਾ ਗੈਪ ਹੈ, ਕੋਈ ਇਸ਼ੂ ਨਹੀਂ, ਚਾਹੇ ਦਸ ਸਾਲ ਵੀ ਹੋ ਗਏ ਸਟੱਡੀ ਤੁਹਾਡੀ ਕੰਪਲੀਟ ਹੋਏ ਨੂੰ, ਤੁਸੀਂ ਆਓ।
ਹੂੰ ਹੂੰ ਵਰਕ ਵਰਕ ਦੇ ਲਈ ਵੀ ਹੈ ਕੋਈ?
ਹਾਂ, ਵਰਕ ਦੇ ਲਈ ਵੀ ਹੈ। ਮਾਲਟਾ ਦੇ ਸਾਡੇ ਕੋਲੇ ਇੱਕ ਸਾਲ ਦਾ, ਵਨ ਈਅਰ ਦਾ ਵਰਕ ਪਰਮਿਟ ਹੈਗਾ, ਉਹਨਾਂ ਲੋਕਾਂ ਦੇ ਲਈ ਹੈਗੇ ਜਿਹੜੇ ਟੈਂਥ ਪਾਸ ਹੈ ਔਨ ਪਲੱਸ ਟੂ ਪਾਸ ਹੈ।
ਹੂੰ ਹੂੰ ਹੂੰ
ਅਸੀਂ ਪੱਚੀ ਹਜ਼ਾਰ ਹੀ ਲਵਾਂਗੇ ਉਸ ਵੀਜ਼ੇ ਦੇ ਵਿੱਚ ਵੀ, ਸਟੱਡੀ ਵੀਜ਼ੇ 'ਚ। ਹਾਂ, ਜੇਕਰ ਤੁਸੀਂ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਉਸ ਦੇ ਲਈ ਤੇਰਾਂ ਤੋਂ ਚੌਦਾਂ ਲੱਖ ਰੁਪਈਆ ਦੇਣਾ ਪੈਣਾ, ਉਹ ਵੀ ਅਸੀਂ ਲਵਾਂਗੇ ਜਦੋਂ ਤੁਸੀਂ ਉਸ ਕੰਟਰੀ ਦੇ ਵਿੱਚ ਐਂਟਰ ਹੋਗੇ।
ਹੂੰ ਹੂੰ ਪੂਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਨੇ?
ਵੀਜ਼ਾ ਲੱਗਣ ਤੋਂ ਨਹੀਂ ਜੀ, ਕੰਟਰੀ ਦੇ ਵਿੱਚ ਜਦੋਂ ਤੁਸੀਂ ਉੱਥੇ ਐਂਟਰ ਹੋਗੇ ਉਦੋਂ ਲਵਾਂਗੇ।
ਹੂੰ ਤੁਹਾਡਾ ਸਕਸੈਸ ਰੇਟ ਕੀ ਹੈ ਸ਼ੈਨੇਗਨ ਵੀਜ਼ੇ ਦੇ ਵਿੱਚ?
ਇੱਕ ਸੌ ਦਸ ਪਰਸੈਂਟ ਅਸੀਂ ਕਹਿ ਕੇ ਚੱਲਦੇ ਹਾਂ ਜੀ, ਇੱਕ ਸੌ ਦਸ ਪਰਸੈਂਟ ਇਸ ਟਾਈਮ ਦੇ ਉੱਪਰ।
ਇੰਨੀ ਸ਼ੋਰਟੀ?
ਹਾਂਜੀ, ਫੇਕ ਪੇਪਰਾਂ ਨਾਲ ਸਾਡੇ ਕੋਲੇ ਆਵੇ ਕੋਈ, ਜਿਹਨੇ ਫੇਕ ਪੇਪਰ ਲੈ ਕੇ ਆਉਣੇ ਉਹ ਨਾ ਆਵੇ।
ਜੀ।
ਜੈਨੂਅਨ ਪੇਪਰ ਹੈ ਜੀ, ਜੈਨੂਅਨ ਸਾਰਾ ਸਿਸਟਮ, ਫੰਡਸ ਵਗੈਰਾ ਹੈਗੇ ਆ, ਤਾਂ ਅਸੀਂ ਇੱਕ ਸੌ ਦਸ ਪਰਸੈਂਟ ਹੀ ਗਾਰੰਟੀ ਕੈਨੇਡਾ ਦੇ ਟੂਰਿਸਟ ਵੀਜ਼ੇ ਦੀ ਵੀ ਲੈਂਦੇ ਹਾਂ।
ਹੂੰ ਤੁਸੀਂ ਤਾਂ ਇਹ ਕਹਿ ਰਹੇ ਹੋ ਕਿ ਉਹ ਸਾਡੇ ਕੋਲ ਨਾ ਆਵੇ, ਪਰ ਜਿਹਦੇ ਏਜੰਟ ਆਪਾਂ ਦੇਖਦੇ ਹਾਂ ਤਾਂ ਇਹ ਕਹਿੰਦਾ ਕਿ ਜਿਹੜਾ ਮਰਜ਼ੀ ਤੁਸੀਂ ਆ ਜਾਓ ਭਾਈ।
ਨਹੀਂ ਦੇਖੋ, ਫਿਰ ਕਾਰਨ ਤਾਂ ਵੀ ਅਸੀਂ ਠੱਗੀ ਨਹੀਂ ਮਾਰਨੀ ਨਾ ਜੀ, ਅਸੀਂ ਕੁਝ ਲੈਣਾ ਹੀ ਨਹੀਂ ਜਦੋਂ ਪਹਿਲਾਂ ਬੰਦੇ ਤੋਂ, ਤਾਂ ਅਸੀਂ ਕਿਉਂ ਸੱਦਾਂਗੇ? ਜਾਂ ਤਾਂ ਅਸੀਂ ਕਹਿਣਾ ਹੋਵੇ ਲਿਆਓ ਬਈ ਪੰਜ ਚਾਰ ਲੱਖ ਰੁਪਈਆ ਲਿਆਓ, ਆ ਜਾਓ, ਤੁਹਾਨੂੰ ਵੀਜ਼ਾ ਲਵਾ ਦਿਆਂਗੇ, ਫੇਰ ਤਾਂ ਜੇ ਜੇ ਮਰਜ਼ੀ ਪੇਪਰ ਲੈ ਕੇ ਆ ਜਾਣ ਸਾਡੇ।
ਹੂੰ ਹੂੰ
ਬਟ ਨਹੀਂ, ਜੈਨੂਅਨ ਹੀ ਆਪਾਂ ਪੇਪਰ ਲੈਣੇ ਆਗੇ ਤੇ ਜੈਨੂਅਨ ਹੀ ਕੰਮ ਕਰਨਾ। ਆਪਾਂ ਜਦੋਂ ਕਲਾਇੰਟ ਤੋਂ ਲੈ ਹੀ ਨਹੀਂ ਰਹੇ ਕੁਝ, ਠੀਕ ਹੈ ਜੀ, ਅਸੀਂ ਆਪਦੇ ਕੋਲੋਂ ਇਨਵੈਸਟਮੈਂਟ ਕਰ ਰਹੇ ਹਾਂ।
ਅੱਛਾ, ਬਿਨਾਂ ਕੁਛ ਲਏ ਵੀਜ਼ਾ ਅਪਲਾਈ ਕਰਨਾ ਹੈ।
ਹਾਂਜੀ, ਤਾਂ ਜਦੋਂ ਅਸੀਂ ਬਿਨਾਂ ਪੈਸੇ ਲਏ ਵੀਜ਼ਾ ਅਪਲਾਈ ਕਰ ਰਹੇ ਹਾਂਗੇ, ਤਾਂ ਉਹ ਵੀਜ਼ਾ ਤਾਂ ਐਮਬੈਸੀ ਨੇ ਦੇਣਾ ਨਾ, ਬਟ ਅਸੀਂ ਵੀ ਤਾਂ ਇਨਵੈਸਟਮੈਂਟ ਉਸ ਪ੍ਰੋਫਾਈਲ ਤੇ ਹੀ ਕਰ ਰਹੇ ਹਾਂ ਨਾ ਜਿਹੜੀ ਸਾਨੂੰ ਲੱਗਦਾ ਕਿ ਵੀਜ਼ਾ ਹੀ ਆਊਗਾ।
ਹੂੰ ਹੂੰ
ਆਪਾਂ ਵਰਕ ਦੇ ਲਈ ਕਿਸੇ ਵੀ EMPLOYER ਤੋਂ ਆਪਾਂ ਜੌਬ ਲੈਟਰ ਲੈਂਦੇ ਹਾਂ, ਉਹ ਪੇਮੈਂਟ ਜਿਹੜੀ ਹੁੰਦੀ ਹੈਗੀ ਤੇਰਾਂ ਤੋਂ ਚੌਦਾਂ ਲੱਖ ਰੁਪਈਆ, ਉਹ ਉਹਨੂੰ ਹੀ ਜਾਣੀ ਹੁੰਦੀ ਹੈ, ਕਿਉਂਕਿ ਅੱਜ ਦੇ ਟਾਈਮ ਦੇ ਉੱਤੇ ਬੰਦੇ ਸੋਚਦੇ ਕਿ ਜੋ ਵਰਕ ਪਰਮਿਟ ਕਰਵਾਉਣੇ ਸ਼ਾਇਦ ਤੇਰਾਂ ਚੌਦਾਂ ਲੱਖ ਰੁਪਈਆ ਅਸੀਂ ਆਪਣੀ ਜੇਬ 'ਚ ਪਾ ਲੈਂਦੇ ਹਾਂ।
ਹੂੰ ਜੀ।
ਸਾਡੀ ਜੇਬ ਦੇ ਵਿੱਚ ਤਾਂ ਉਹੀ ਸਾਡੀ ਫੀਸ ਹੀ ਪੈਣੀ ਹੁੰਦੀ ਹੈ ਜੀ।
ਜੇਕਰ ਕੋਈ ਚਾਹੁੰਦਾ ਆ ਕਿ ਯੂਰ ਯੂਰਪ ਦੇ ਲਈ ਜਾਣਾ ਯਾਰ, ਮੈਂ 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 ਯੂਰਪ ਦੇ ਵਿੱਚ ਜਾਣਾ, ਜਿਹੜਾ Schenegen Visa ਸ਼ਾਇਦ ਜਿਹਨੂੰ ਆਖਦੇ ਨੇ, ਉਹਨਾਂ ਦੇ ਲਈ ਕੀ ਪੋਸੀਬਿਲਿਟੀ ਹੈ?
ਹਾਂਜੀ, ਜਿਹੜਾ ਕੋਈ ਵੀ ਇਸ ਟਾਈਮ ਤੇ ਯੂਰਪ ਦੇ ਵਿੱਚ ਜਾ ਕੇ ਸੈੱਟ ਹੋਣਾ ਚਾਹੁੰਦਾ ਹੈਗਾ, ਉਹਦੇ ਲਈ ਸਾਡੇ ਕੋਲੇ ਇਸ ਟਾਈਮ ਦੇ ਉੱਤੇ ਮਾਲਟਾ ਓਪਨ ਹੈਗਾ।
ਹੂੰ ਹੂੰ
ਸਾਡੇ ਕੋਲੇ ਮਾਲਟਾ ਦਾ ਵਰਕ ਪਰਮਿਟ ਵੀ ਹੈ ਔਰ ਸਟੱਡੀ ਵੀਜ਼ਾ।
ਹੂੰ ਹੂੰ
ਸਟੱਡੀ ਵੀਜ਼ਾ ਉਹਨਾਂ ਦੇ ਲਈ ਹੈਗਾ ਜਿਹੜੇ ਪਲੱਸ ਟੂ ਪਾਸ ਹੈਗੇ, ਆਈਲੈਟਸ ਵਾਰ-ਵਾਰ ਕਰ ਚੁੱਕੇ ਹੈਗੇ, ਸਕੋਰ ਅਪ ਨਹੀਂ ਹੋਏਗੇ, ਉਹ ਕਿਤੇ ਵਿਦੇਸ਼ ਜਾ ਕੇ ਸੈੱਟ ਹੋਣਾ ਚਾਹੁੰਦੇ ਹੈਗੇ।
ਹੂੰ ਹੂੰ ਜੀ।
ਪਲੱਸ ਟੂ ਪਾਸ ਸਾਡੇ ਕੋਲੇ ਆਉਣ ਵਿਦਆਊਟ ਆਈਲੈਟਸ, ਵਿਦਆਊਟ ਪੀਟੀਈ, ਅਸੀਂ ਉਹਨਾਂ ਨੂੰ ਇੱਕ ਸਾਲ ਦਾ ਸਟੱਡੀ ਵੀਜ਼ਾ ਲੈ ਕੇ ਦੇਵਾਂਗੇ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ।
ਹੂੰ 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 ਇਹਦੇ ਵਿੱਚ ਗੈਪ ਵਗੈਰਾ ਕੋਈ? ਜਿਵੇਂ
ਗੈਪ ਪੰਜ ਦਸ ਸਾਲ ਦਾ ਗੈਪ ਹੈ, ਕੋਈ ਇਸ਼ੂ ਨਹੀਂ ਗਾ, ਚਾਹੇ ਦਸ ਸਾਲ ਵੀ ਹੋ ਗਏ ਸਟੱਡੀ ਤੁਹਾਡੀ ਕੰਪਲੀਟ ਹੋਏ ਨੂੰ, ਤੁਸੀਂ ਆਓ।
ਹੂੰ ਹੂੰ ਵਰਕ ਵਰਕ ਦੇ ਲਈ ਵੀ ਹੈ ਕੁਝ?
ਹਾਂ, ਵਰਕ ਦੇ ਲਈ ਵੀ ਹੈ। ਮਾਲਟਾ ਦੇ ਸਾਡੇ ਕੋਲੇ ਇੱਕ ਸਾਲ ਦਾ, ਵਨ ਈਅਰ ਦਾ ਵਰਕ ਪਰਮਿਟ ਹੈਗਾ, ਉਹਨਾਂ ਲੋਕਾਂ ਦੇ ਲਈ ਹੈਗੇ ਜਿਹੜੇ ਟੈਂਥ ਪਾਸ ਹੈ ਔਨ ਪਲੱਸ ਟੂ ਪਾਸ ਹੈ, ਇੱਕ ਸਾਲ ਦਾ ਵਰਕ ਪਰਮਿਟ ਹੈ, ਉਹ ਉੱਥੋਂ ਮਾਲਟਾ ਜਾ ਕੇ ਸੈੱਟ ਹੋਣਾ ਚਾਹੁੰਦੇ ਹੈਗੇ ਯੂਰਪ ਦੇ ਵਿੱਚ ਕਿਸੇ ਵੀ ਕੰਟਰੀ ਦੇ ਵਿੱਚ।
ਹੂੰ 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 ਹੂੰ
ਮੇਨ ਤਾਂ ਲੋਕਾਂ ਦਾ ਇੱਕ ਰਸਤਾ ਹੀ ਆ ਮਾਲਟਾ, ਕਿਉਂਕਿ ਇਸ ਟਾਈਮ ਦੇ ਉੱਤੇ ਲੋਕਾਂ ਨੂੰ ਹੁੰਦਾ ਕਿ ਅਸੀਂ ਇੱਕ ਵਾਰੀ ਯੂਰਪ ਦੇ ਵਿੱਚ ਐਂਟਰ ਹੋ ਜਾਈਏ ਤਾਂ ਅਸੀਂ ਆਪਦੀ ਪਸੰਦੀਦਾ ਕੰਟਰੀ ਦੇ ਵਿੱਚ ਜਾ ਕੇ ਆਪਦੀ ਸੈਟਿੰਗ ਕਰ ਲਾਂਗੇ।
ਜੀ ਜੀ ਹੂੰ ਹੂੰ ਅੱਛਾ, ਇਹਦੀ ਜੇਕਰ ਗੱਲ ਕਰਾਂ, ਖਰਚੇ ਦੀ ਗੱਲ ਕਰਾਂ, ਬੰਦੇ ਨੂੰ ਹੁੰਦਾ ਕਿ ਯਾਰ ਯੂਰਪ ਚੱਲ ਜਾਈਏ, ਸ਼ਾਇਦ ਇੱਧਰ ਥੋੜ੍ਹਾ ਘੱਟ ਖਰਚਾ ਹੋਰਨਾਂ ਕੰਟਰੀਆਂ ਦੇ ਨਾਲੋਂ, ਚਾਹੇ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਨਾਲੋਂ ਘੱਟ ਖਰਚਾ ਆਉਂਦਾ। ਇਸ ਸਾਈਡ 'ਤੇ ਜੇਕਰ ਜਾਣਾ ਆ ਤਾਂ ਕਿੰਨੇ ਖਰਚੇ ਦੇ ਵਿੱਚ ਜਾਇਆ ਜਾ ਸਕਦਾ ਆ?
ਜੇਕਰ ਤੁਸੀਂ ਘੱਟ ਬਜਟ ਦੇ ਵਿੱਚ ਜਾਣਾ ਚਾਹੁੰਦੇ ਹੋ, ਤੁਸੀਂ ਕਹਿ ਰਹੇ ਹੋ ਕਿ ਘੱਟ ਬਜਟ ਦੇ ਵਿੱਚ ਜਾਣਾ, ਤੁਹਾਡੇ ਕੋਲੇ ਜਦੋਂ ਤੁਸੀਂ ਸਟੱਡੀ ਵੀਜ਼ੇ ਤੇ ਜਾਣਾ, ਤੁਹਾਡੇ ਕੋਲੇ ਉਹੀ ਹੈ ਕਿ ਫੰਡਸ ਵਗੈਰਾ ਹੈਗੇ ਹੈਗੇ, ਤਾਂ ਤੁਸੀਂ ਇੱਕ ਜਸਟ ਫੀਸ ਹੀ ਪੇ ਕਰਨੀ ਹੈਗੀ।
ਹੂੰ ਹੂੰ
ਦੇਖੋ, ਜੋ ਵੀ ਫੀਸ ਹੈਗੀ ਉੱਥੋਂ ਦੀ, ਠੀਕ ਹੈ, ਹਾਂਜੀ, ਕਾਲਜ ਦੀ ਫੀਸ ਹੈ, ਯੂਨੀਵਰਸਿਟੀ ਦੀ ਫੀਸ ਹੈਗੀ, ਉਹ ਪੇ ਕਰਨੀ ਹੈਗੀ।
ਉਹ ਫੀਸ 'ਤੇ ਫੀਸ ਦੇ ਜ਼ਰੀਏ ਜਾਇਆ ਜਾ। ਹੂੰ
ਜਿਹੜੀ ਸਾਡੀ ਫੀਸ ਰਹੂਗੀ ਉਹ ਅਸੀਂ ਪੱਚੀ ਹਜ਼ਾਰ ਹੀ ਲਵਾਂਗੇ ਉਸ ਵੀਜ਼ੇ ਦੇ ਵਿੱਚ ਵੀ, ਸਟੱਡੀ ਵੀਜ਼ੇ 'ਚ।
ਹੂੰ
ਹਾਂ, ਜੇਕਰ ਤੁਸੀਂ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਉਸ ਦੇ ਲਈ ਤੇਰਾਂ ਤੋਂ ਚੌਦਾਂ ਲੱਖ ਰੁਪਈਆ ਦੇਣਾ ਪੈਣਾ, ਉਹ ਵੀ ਅਸੀਂ ਲਵਾਂਗੇ ਜਦੋਂ ਤੁਸੀਂ ਉਸ ਕੰਟਰੀ ਦੇ ਵਿੱਚ ਐਂਟਰ ਹੋਗੇ।
ਹੂੰ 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 ਹਾਂ, ਅੱਛਾ, ਇਹ ਇਹ ਵਰਕ ਵਰਕ ਵੀਜ਼ੇ ਦੇ ਲਈ ਹੈ, ਮਤਲਬ ਪੂਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਨੇ?
ਹਾਂਜੀ, ਵਰਕ ਵੀਜ਼ੇ ਦੇ ਲਈ। ਵੀਜ਼ਾ ਲੱਗਣ ਤੋਂ ਨਹੀਂ ਜੀ, ਕੰਟਰੀ ਦੇ ਵਿੱਚ ਜਦੋਂ ਤੁਸੀਂ ਉੱਥੇ ਐਂਟਰ ਹੋਗੇ ਉਦੋਂ ਲਵਾਂਗੇ।
ਹੂੰ ਹੂੰ ਜਦੋਂ ਕੰਟਰੀ ਦੇ ਵਿੱਚ ਤੁਸੀਂ ਪਹੁੰਚ ਜਾਂਦੇ ਹੋ।
ਪਹੁੰਚ ਗਏ ਜਦੋਂ ਤੁਸੀਂ ਉੱਥੇ, ਉਦੋਂ ਲਵਾਂਗੇ।
ਹੂੰ ਅੱਛਾ, ਇਹ ਇੱਕ ਸਾਲ ਦਾ ਹੁੰਦਾ ਆ?
ਹਾਂਜੀ, ਵਨ ਈਅਰ ਦਾ।
ਵਨ ਈਅਰ ਦਾ। ਇੱਕ ਸਾਲ ਤੋਂ ਬਾਅਦ ਫਿਰ ਇਹ ਜ਼ਰੂਰ ਦੱਸਿਓ ਕਿ ਇੱਕ ਸਾਲ ਦਾ ਠੀਕ ਹੈ ਵੀਜ਼ਾ ਇੱਕ ਸਾਲ ਦਾ ਲੱਗ ਜਾਂਦਾ, ਉਸ ਤੋਂ ਬਾਅਦ ਕੀ ਹੈ? ਠੀਕ ਹੈ, ਬੰਦਾ ਕਹਿੰਦਾ ਕਿ ਯਾਰ ਇੱਕ ਸਾਲ ਦੇ ਲਈ ਮੈਂ ਇੱਥੋਂ, ਤੁਸੀਂ ਇੱਕ ਸਾਲ ਦੇ ਲਈ ਭੇਜ ਦਿੰਦੇ ਹੋ, ਉਸ ਤੋਂ ਅੱਗੇ ਕੀ ਹੈ, ਐਕਸਟੈਂਡ ਕਿਸ ਤਰ੍ਹਾਂ ਦੇ ਨਾਲ ਹੁੰਦਾ ਹੈ?
ਦੇਖੋ, ਜੇ ਐਕਸਟੈਂਡ ਕਰਾਉਣਾ ਚਾਹੁੰਦੇ ਹੈਗੇ ਤਾਂ ਸੇਮ ਕੰਪਨੀ ਤੁਹਾਨੂੰ ਇੱਕ ਐਮਬੈਸੀ ਫੀਸ ਪੇ ਕਰਕੇ ਹੀ ਐਕਸਟੈਂਡ ਹੋ ਜਾਊਗਾ ਇੱਕ ਸਾਲ ਬਾਅਦ।
ਹੂੰ ਹੂੰ
ਬਟ ਮੇਨ ਲੋਕਾਂ ਦਾ ਕੀ ਪਰਪਸ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਕਿ ਵੀ ਯੂਰਪ ਦੇ ਵਿੱਚ ਇੱਕ ਵਾਰੀ ਐਂਟਰ ਹੋਣਾ ਹੈਗਾ, ਇੱਕ ਰਸਤਾ ਹੈਗਾ ਇਸ ਟਾਈਮ ਦੇ ਉੱਤੇ ਓਪਨ ਹੈਗਾ ਮਾਲਟਾ, ਕਿ ਇੱਕ ਵਾਰੀ ਐਂਟਰ ਹੋ ਜਾਈਏ ਤਾਂ ਉੱਥੋਂ ਮੇਨ ਲੋਕਾਂ ਨੂੰ ਹੁੰਦਾ ਕਿ ਆਪਾਂ ਜਾ ਕੇ ਕਿਸੇ ਆਪਣੀ ਹੋਰ ਪਸੰਦੀਦਾ ਕੰਟਰੀ, ਯੂਰਪ ਦੇ ਵਿੱਚ ਦੇਖੋ ਛੱਬੀ ਟੂ ਉਨੱਤੀ Schenegen ਵੀਜ਼ੇ ਦੇ ਵਿੱਚ ਕੰਟਰੀਆਂ ਆਉਂਦੀਆਂ, ਤਾਂ ਉਹ ਜੇ ਆਪਾਂ ਮੰਨ ਕੇ ਚਲੋ ਪੋਲੈਂਡ ਜਾਣਾ ਚਾਹੁੰਦੇ ਹੈਗੇ, ਉੱਥੋਂ ਆਪਾਂ ਜਾਣਾ ਚਾਹੁੰਦੇ ਹਾਂ ਪੁਰਤਗਾਲ ਜਾਣਾ ਚਾਹੁੰਦੇ ਹੈਗੇ, ਮੇਨ ਲੋਕਾਂ ਦਾ ਕੀ ਅਸੀਂ ਪੁਰਤਗਾਲ ਜਾਣਾ ਹੈਗਾ, ਤਾਂ ਉੱਥੋਂ ਲੋਕ ਇੱਕ ਪੁਰਤਗਾਲ ਦੇ ਵਿੱਚ ਜਾ ਕੇ ਆਪਣਾ ਸਿਸਟਮ ਜਿਹੜਾ ਹੈਗਾ, ਜੋ ਵੀ ਹੈਗਾ ਗਾ, ਆਪਣੀ ਰੈਜ਼ੀਡੈਂਸੀ ਹੈਗੀ, ਉੱਥੋਂ ਦੇ ਪੇਪਰ ਪਾ ਕੇ ਇੱਕ।
ਹੂੰ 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 ਕੰਟਰੀ। ਹੂੰ ਹੂੰ ਜੀ ਹੂੰ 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 ਤੇ ਇਹ ਇਸ ਵੀਜ਼ੇ ਦੇ ਜ਼ਰੀਏ ਜਿਹੜੀਆਂ ਤੁਸੀਂ ਕੰਟਰੀਜ਼ ਦੀ ਗੱਲ ਕਰ ਰਹੇ ਹੋ, ਛੱਬੀ ਤੋਂ ਉਨੱਤੀ ਕੰਟਰੀਜ਼, ਹਰ ਕੰਟਰੀ ਦੇ ਵਿੱਚ ਜਾਇਆ ਜਾ ਸਕਦਾ ਆ?
ਹਾਂਜੀ, ਜਦੋਂ ਤੁਸੀਂ ਮਾਲਟਾ ਦੇ ਵਿੱਚ ਐਂਟਰ ਹੋ ਗਏ ਤਾਂ ਤੁਸੀਂ ਉੱਥੋਂ ਕਿਤੋਂ ਵੀ ਘੁੰਮਣ ਦੇ ਲਈ ਆਪਦੇ ਤੁਹਾਡੇ ਹੌਲੀਡੇ ਆ, ਜਦੋਂ ਤੁਸੀਂ ਐਂਟਰ ਹੋ ਸਕਦੇ ਹੋ, ਜਾ ਸਕਦੇ ਹੋ।
ਹੂੰ ਅੱਛਾ, ਠੀਕ ਆ। ਸਟੱਡੀ ਦੀ ਜੇਕਰ ਸਟੱਡੀ ਦੀ ਗੱਲ ਕਰੀਏ, ਇੱਕ ਸਾਲ ਬਾਅਦ ਸਟੱਡੀ ਦਾ ਵੀ ਐਕਸਟੈਂਡ ਕੀਤਾ ਜਾ ਸਕਦਾ ਹੈ ਜਾਂ ਸਟੱਡੀ ਕਿੰਨੇ ਸਮੇਂ ਦੀ ਜਾਂ ਇੱਕ ਸਾਲ ਦੀ ਸਟੱਡੀ ਹੁੰਦੀ ਹੈ?
ਇੱਕ ਸਾਲ ਦੀ ਸਟੱਡੀ ਆ ਸਟਾਰਟਿੰਗ ਦੇ ਵਿੱਚ, ਬਟ ਅੱਗੇ ਤੁਸੀਂ ਕੋਈ ਆਪਣਾ ਕੋਰਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਉਸੇ ਕਾਲਜ ਦੇ ਵਿੱਚ, ਜਿਹੜੀ ਯੂਨੀਵਰਸਿਟੀ ਆ, ਤੁਸੀਂ ਅੱਗੇ ਆਪਣਾ ਵੀਜ਼ਾ ਐਕਸਟੈਂਡ ਕਰਵਾ ਸਕਦੇ ਹੋ।
ਤਾਂ ਫਿਰ ਇੱਕ ਸਾਲ ਤੋਂ ਬਾਅਦ ਸਟੱਡੀ ਤੋਂ ਵਰਕ ਪਰਮਿਟ ਉੱਥੇ ਲਿਆ ਜਾ ਸਕਦਾ ਆ?
ਵਰਕ ਪਰਮਿਟ ਲੈਣਾ ਚਾਹੁੰਦੇ ਤਾਂ ਸੇਮ ਪ੍ਰੋਸੈਸ ਹੈ ਜੀ। ਦੇਖੋ, ਜਿਹੜੀ ਆਪਾਂ ਵਰਕ ਦੇ ਲਈ ਕਿਸੇ ਵੀ EMPLOYER ਤੋਂ ਆਪਾਂ ਜੌਬ ਲੈਟਰ ਲੈਂਦੇ ਹੈਗੇ, ਉਹ ਪੇਮੈਂਟ ਜਿਹੜੀ ਹੁੰਦੀ ਹੈਗੀ ਤੇਰਾਂ ਤੋਂ ਚੌਦਾਂ ਲੱਖ ਰੁਪਈਆ, ਉਹ ਉਹਨੂੰ ਹੀ ਜਾਣੀ ਹੁੰਦੀ ਆ।
ਹੂੰ ਹੂੰ ਜੀ। ਜੀ।
ਕਿਉਂਕਿ ਅੱਜ ਦੇ ਟਾਈਮ ਦੇ ਉੱਤੇ ਬੰਦੇ ਸੋਚਦੇ ਕਿ ਜੋ ਵਰਕ ਪਰਮਿਟ ਕਰਵਾਉਣੇ ਸ਼ਾਇਦ ਤੇਰਾਂ ਚੌਦਾਂ ਲੱਖ ਰੁਪਈਆ ਅਸੀਂ ਆਪਣੀ ਜੇਬ 'ਚ ਪਾ ਲੈਂਦੇ ਹਾਂ।
ਜੀ।
ਸਾਡੀ ਜੇਬ ਦੇ ਵਿੱਚ ਤਾਂ ਉਹੀ ਸਾਡੀ ਫੀਸ ਹੀ ਪੈਣੀ ਹੁੰਦੀ ਹੈ ਜੀ।
ਹੂੰ
ਮੇਨ ਚੀਜ਼ ਕੀ ਹੈ ਕਿ ਜਦੋਂ ਅਸੀਂ ਕਿਸੇ ਤੋਂ ਲੈਂਦੇ ਹਾਂ, ਕਿਸੇ ਵੀ ਕੰਪਨੀ ਤੋਂ ਜੌਬ ਲੈਟਰ ਲੈਂਦੇ ਹਾਂ, ਤਾਂ ਉਹ ਅਸੀਂ ਪੇ ਕਰਕੇ ਹੀ ਲੈਂਦੇ ਹਾਂ।
ਹੂੰ ਹੂੰ
ਅਦਰਵਾਈਜ਼ ਜੇ ਤੁਸੀਂ ਵੈਲ ਕੁਆਲੀਫਾਈਡ ਹੈਗੇ, ਤੁਸੀਂ ਆਪਣੇ ਆਪ ਅਪਲਾਈ ਕਰੋ, ਕਿਸੇ ਵੀ ਕੰਪਨੀ ਨੂੰ ਅਪਲਾਈ ਕਰੋ।
ਜੀ,
ਅੱਜ ਦੇ ਟਾਈਮ ਦੇ ਉੱਤੇ ਆਨਲਾਈਨ ਸਿਸਟਮ ਸਾਰਾ ਹੈਗਾ, ਹਰ ਇੱਕ ਕੋਲੇ ਹੈਗਾ।
ਜੀ।
ਬਟ ਸਾਡੇ ਲੋਕ ਉਹਨਾਂ ਉਹ ਐਫਰਟ ਹੀ ਨਹੀਂ ਕਰਦੇ ਗੇ, ਕਿਉਂਕਿ ਜਿਹੜਾ ਬੰਦਾ ਹੈ ਹੀ ਟੈਂਥ ਪਾਸ ਜਾਂ ਪਲੱਸ ਟੂ, ਉਹਨੂੰ ਪਤਾ ਹੀ ਨਹੀਂ ਮੈਂ ਕਿਵੇਂ ਅਪਲਾਈ ਕਰਨਾਗਾ।
ਹੂੰ ਹੂੰ
ਤਾਂ ਮੇਨ ਕਾਰਨ ਇਹੀ ਹੁੰਦਾ ਕਿ ਵੀ ਫਿਰ ਜਦੋਂ ਸਾਡੇ ਕੋਲੇ ਆਉਂਦਾ ਹੈਗਾ ਤਾਂ ਅਸੀਂ ਹੁਣ ਉਹਦੇ ਲਈ ਇੰਨਾ ਸਮਾਂ ਨਹੀਂ ਕੱਢ ਸਕਦੇ ਕਿ ਅਸੀਂ ਰੋਜ਼ ਨਵੀਂ ਕੰਪਨੀ ਨੂੰ ਅਪਲਾਈ ਕਰੀ ਚੱਲੀਏ, ਨਿੱਤ ਨਵੀਂ ਕੰਪਨੀ ਨੂੰ ਅਪਲਾਈ ਕਰੀ ਚੱਲੀਏ।
ਹੂੰ ਹੂੰ
ਤਾਂ ਫਿਰ ਉਸ ਟਾਈਮ ਦੇ ਉੱਤੇ ਕੀ ਹੁੰਦਾ ਹੈਗਾ, ਘੱਟ ਸਮੇਂ ਦੇ ਵਿੱਚ ਜੇ ਆਪਾਂ ਕਿਸੇ ਨੂੰ ਉੱਥੇ ਭੇਜਣਾ ਤਾਂ ਜੌਬ ਲੈਟਰ ਹੀ ਬਾਈ ਕਰਨੀ ਪੈਂਦੀ ਹੈ।
ਹੂੰ ਇਹ ਸਮਾਂ ਵੀ, ਸਮੇਂ ਦੀ ਸੀਮਾ ਵੀ ਹੈ ਕਿ ਲਿਮਟਿਡ, ਕਿ ਇਸ ਜਿਵੇਂ ਹੁਣ ਯੂਰਪ ਨੇ ਦਰਵਾਜ਼ੇ ਜਿਹੜੇ ਖੋਲ੍ਹਿਆ, ਸ਼ੈਨਗਨ ਵੀਜ਼ੇ ਦੀ ਤੁਸੀਂ ਗੱਲ ਕਰ ਰਹੇ ਹੋ, ਇਹਦੇ ਲਈ ਕੋਈ ਸਮਾਂ ਸੀਮਾ ਹੈ ਕਿ ਇੰਨੇ ਸਮੇਂ ਦੇ ਵਿੱਚ ਭਾਈ ਵੀਜ਼ਾ ਤੁਸੀਂ ਅਪਲਾਈ ਜਿਹੜਾ ਹੈਗਾ ਕਰ ਸਕਦੇ ਹੋ, ਜਾਂ ਸਮਾਂ ਸੀਮਾ ਨਹੀਂ ਹੈ?
ਨਹੀਂ ਹੈ, ਸਮਾਂ ਸੀਮਾ ਤਾਂ ਇਸ ਟਾਈਮ ਦੇ ਉੱਤੇ ਕੋਈ ਨਹੀਂ ਹੈ ਦੇਖੋ, ਬਟ ਕਾਰਨ ਕੀ ਹੈਗਾ ਕਿ ਯੂਰਪ ਦੇ ਵਿੱਚ ਜਦੋਂ ਅਸੀਂ ਕਿਸੇ ਵੀ ਕੰਟਰੀ ਦਾ ਯੂਰਪ ਦਾ ਵੀਜ਼ਾ ਅਪਲਾਈ ਕਰਦੇ ਹਾਂ ਤਾਂ ਜਿਹੜੀ ਇੱਕ ਬਾਇਓਮੈਟ੍ਰਿਕ ਜਾਂ ਸਾਡੀ ਪੇਪਰ ਸਬਮਿਟ ਕਰਾਉਣ ਦੀ ਡੇਟ ਹੈਗੀ, ਉਹ ਸਾਨੂੰ ਕਾਫੀ ਟਾਈਮ ਲੈ ਲੈਂਦੇ ਹੈਗੇ।
ਹੂੰ ਹੂੰ
ਇਹਦੇ ਵਿੱਚ ਅਸੀਂ ਨੱਬੇ ਦਿਨ ਦਾ ਟਾਈਮ ਦੇ ਕੇ ਚੱਲਦੇ ਹਾਂ ਕਲਾਇੰਟ ਨੂੰ ਕਿ ਨੱਬੇ ਦਿਨ ਦਾ ਪ੍ਰੋਸੈਸਿੰਗ ਟਾਈਮ ਕਹਿ ਦਿੰਦਾ ਕਿ ਨੱਬੇ ਦਿਨ ਦਾ ਪ੍ਰੋਸੈਸਿੰਗ ਟਾਈਮ ਹੈ।
ਹੂੰ ਹੂੰ
ਜਦੋਂ ਸਾਡੇ ਕੋਲੇ ਕੰਪਲੀਟ ਪੇਪਰ ਆ ਗਏ ਤਾਂ ਉਸ ਤੋਂ ਬਾਅਦ ਵਿੱਚ ਨੱਬੇ ਦਿਨ ਦਾ ਪ੍ਰੋਸੈਸਿੰਗ ਟਾਈਮ ਹੈ, ਚਾਹੇ ਵਰਕ ਪਰਮਿਟ ਹੈ ਚਾਹੇ ਸਟੱਡੀ ਵੀਜ਼ਾ।
ਹੂੰ ਹੂੰ ਤਾਂ ਨੱਬੇ ਦਿਨ ਦੇ ਵਿੱਚ ਤੁਸੀਂ ਕਹੋਗੇ ਨੱਬੇ ਦਿਨ ਦੇ ਵਿੱਚ ਤੁਹਾਨੂੰ ਹਾਂ ਜਾਂ ਨਾ, ਜਾਂ ਫਿਰ ਇਹ ਹੈ ਕਿ ਨੱਬੇ ਦਿਨ ਦੇ ਵਿੱਚ ਵੀਜ਼ਾ ਆਊਗਾ ਤੁਹਾਡਾ?
ਦੇਖੋ, ਉਹ ਤਾਂ ਐਮਬੈਸੀ ਤੇ ਡਿਪੈਂਡ ਹੈ ਜੀ।
ਹੂੰ
ਆਪਾਂ ਜਦੋਂ ਕਲਾਇੰਟ ਤੋਂ ਲੈ ਹੀ ਨਹੀਂ ਰਹੇ ਕੁਛ, ਠੀਕ ਹੈ ਜੀ, ਅਸੀਂ ਆਪਦੇ ਕੋਲੋਂ ਇਨਵੈਸਟਮੈਂਟ ਕਰ ਰਹੇ ਹਾਂ।
ਹੂੰ ਹੂੰ ਅੱਛਾ, ਬਿਨਾਂ ਕੁਛ ਲਏ ਵੀਜ਼ਾ ਅਪਲਾਈ ਕਰਨਾ ਹੈ।
ਹਾਂਜੀ, ਤਾਂ ਜਦੋਂ ਅਸੀਂ ਬਿਨਾਂ ਪੈਸੇ ਲਏ ਵੀਜ਼ਾ ਅਪਲਾਈ ਕਰ ਰਹੇ ਹਾਂਗੇ, ਉਹ ਤਾਂ ਵੀਜ਼ਾ ਤਾਂ ਐਮਬੈਸੀ ਨੇ ਦੇਣਾ ਨਾ, ਬਟ ਅਸੀਂ ਵੀ ਤਾਂ ਇਨਵੈਸਟਮੈਂਟ ਉਸ ਪ੍ਰੋਫਾਈਲ ਤੇ ਹੀ ਕਰ ਰਹੇ ਹਾਂ ਨਾ ਜਿਹੜੀ ਸਾਨੂੰ ਲੱਗਦਾ ਕਿ ਵੀਜ਼ਾ ਹੀ ਆਊਗਾ।
ਹੂੰ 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 ਠੀਕ ਹੈ, ਇਹ ਨਹੀਂ ਕਿ ਹਰ ਇੱਕ ਆ ਗਿਆ ਉਹਦੇ ਠੀਕ ਹੈ ਡਾਕੂਮੈਂਟ ਦੇਖੇ, ਚਲੋ ਠੀਕ ਹੈ ਭਾਈ ਆ ਜਾ ਤੇਰੇ ਵੀ ਲਾ ਕੇ ਦੇਖ ਲੈਂਦੇ, ਇਹ ਚੀਜ਼।
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਨਹੀਂ ਗਾ।
ਹੂੰ ਅੱਛਾ, ਇਹ ਇੱਕ ਚੀਜ਼ ਜਿਹੜੀ ਹੈਗੀ ਉਹ ਮੈਨੂੰ ਹੋਰ ਦੱਸ ਦਿਓ ਕਿ ਸ਼ੈਨਗਨ ਦੇ ਬਾਰੇ ਦੇ ਵਿੱਚ ਉੱਥੇ ਕਿਸ ਤਰ੍ਹਾਂ ਦੇ ਜੇਕਰ ਕੰਮਕਾਰ ਦੀ ਗੱਲ ਕਰੀਏ, ਕੰਮਕਾਰ ਕਿਸ ਤਰ੍ਹਾਂ ਦਾ ਇਹ ਇਸ ਕੰਟਰੀ ਦੀ ਜੇ ਮੈਂ ਗੱਲ ਕਰਾਂ ਖਾਸ ਕਰ।
ਦੇਖੋ, ਯੂਰਪ ਦੀਆਂ ਸਾਰੀਆਂ ਕੰਟਰੀਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਤੁਹਾਨੂੰ ਪਤਾ ਕੰਮ ਹੈ, ਪਰ ਜੇ ਮਾਲਟਾ 'ਚ ਜਾਂਦੇ ਹਾਂ, ਜ਼ਿਆਦਾ ਜਿਹੜਾ ਫੀਲਡ ਦੇ ਵਿੱਚ ਕੰਮ ਹੈਗਾ ਗਾ ਉੱਥੇ ਪੈਕਿੰਗ ਦਾ, ਫੈਕਟਰੀਆਂ ਦੇ ਵਿੱਚ ਕੰਮ ਹੈਗਾ ਗਾ, ਮੇਨ ਸਟੋਰਾਂ ਦੇ ਉੱਪਰ ਕੰਮ ਹੈਗਾ ਗਾ।
ਹੂੰ ਹੂੰ
ਠੀਕ ਹੈ, ਜਿਵੇਂ ਸਾਡੇ ਮੰਨ ਕੇ ਚੱਲੋ ਬ੍ਰਾਂਡਡ ਕੱਪੜਿਆਂ ਦੇ ਸਟੋਰ ਆ, ਉਹਨਾਂ ਦੇ ਵਿੱਚ ਜੋਬ ਦੀ ਆਫਰਸ ਹੈਗੀਆਂ ਹੈਗੀਆਂ, ਤਾਂ ਮੋਸਟਲੀ ਕਾਫੀ ਤਰ੍ਹਾਂ ਦੀਆਂ ਜੋਬਸ ਹੈਗੀਆਂ ਹੈਗੀਆਂ।
ਹੂੰ ਹੂੰ ਅੱਛਾ ਠੀਕ ਹੈ, ਹੁਣ ਜਿਹੜੇ ਵੀ ਚਾਹਵਾਨ ਸੱਜਣ ਨੇ ਉਹ ਕਿਸ ਤਰ੍ਹਾਂ ਦੇ ਨਾਲ ਸੰਪਰਕ ਰਾਬਤਾ ਤੁਹਾਡੇ ਨਾਲ ਕਿਸ ਤਰ੍ਹਾਂ ਦੇ ਨਾਲ ਕਰ ਸਕਦੇ ਨੇ, ਕਿਹੜੇ ਦਿਨਾਂ ਦੇ ਵਿੱਚ ਤੁਹਾਨੂੰ ਦਫ਼ਤਰ ਦੇ ਵਿੱਚ ਆ ਕੇ ਮਿਲਿਆ ਜਾ ਸਕਦਾ ਹੈ?
ਦੇਖੋ ਜੀ, ਨੌਂ ਟੂ ਪੰਜ
ਜੀ।
ਮੰਡੇ ਟੂ ਫਰਾਈਡੇ ਮੈਂ ਆਫਿਸ ਦੇ ਵਿੱਚ ਹੀ ਹੁੰਦਾ, ਮੈਨੂੰ ਮਿਲ ਸਕਦੇ ਹੈਗੇ।
ਜੀ ਜੀ
ਸਾਡੇ ਆਫਿਸ ਦੇ ਨੰਬਰ ਤੇ ਕਾਲ ਕਰਨ, ਅਪਾਇੰਟਮੈਂਟ ਬੁੱਕ ਕਰਨ, ਮੈਨੂੰ ਮਿਲਣਾ ਚਾਹੁੰਦੇ ਹੈਗੇ ਤਾਂ ਮੈਨੂੰ ਮਿਲ ਸਕਦੇ ਆ।
ਜੀ ਜੀ ਜੀ
ਅਦਰਵਾਈਜ਼ ਜਿਹੜਾ ਸਾਡਾ ਸਟਾਫ ਹੈਗਾ ਉਹ ਮੰਡੇ ਟੂ ਸੈਟਰਡੇ ਹੁੰਦਾ ਨਾਈਨ ਟੂ ਫਾਈਵ, ਕਦੋਂ ਵੀ ਉਹ ਆ ਕੇ ਮੇਰੇ ਸਟਾਫ ਦੇ ਨਾਲ ਗੱਲ ਕਰ ਸਕਦੇ ਆ।
ਜੀ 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 ਠੀਕ ਹੈ। ਆਪਾਂ ਜੇਕਰ ਸ਼ੈਨੇਗਨ ਵੀਜ਼ੇ ਦੇ ਸਕਸੈਸ ਰੇਟ ਦੀ ਗੱਲ ਕਰੀਏ, ਤੁਹਾਡਾ ਸਕਸੈਸ ਰੇਟ ਕੀ ਹੈ ਸ਼ੈਨੇਗਨ ਵੀਜ਼ੇ ਦੇ ਵਿੱਚ?
ਇੱਕ ਸੌ ਦਸ ਪਰਸੈਂਟ ਅਸੀਂ ਕਹਿ ਕੇ ਚੱਲਦੇ ਹਾਂ ਜੀ, ਇੱਕ ਸੌ ਦਸ ਪਰਸੈਂਟ ਇਸ ਟਾਈਮ ਦੇ ਉੱਪਰ।
ਇੰਨੀ ਸ਼ੋਰਟੀ
ਹਾਂਜੀ,
ਜਾਂ ਫਿਰ ਜਿਵੇਂ ਤੁਸੀਂ ਕਹੇ ਵੀ ਕਿ ਹਾਂਜੀ।
ਡਿਪੈਂਡ ਪ੍ਰੋਫਾਈਲ ਤੇ ਆ ਨਾ, ਤੁਹਾਨੂੰ ਪਹਿਲਾਂ ਹੀ ਦੱਸਿਆ ਗਿਆ, ਮੈਂ ਪਹਿਲਾਂ ਹੀ ਕਿਹਾ ਕਿ ਫੇਕ ਪੇਪਰਾਂ ਵਾਲਾ ਨਾ ਸਾਡੇ ਕੋਲੇ ਆਵੇ ਕੋਈ, ਜਿਹਨੇ ਫੇਕ ਪੇਪਰ ਲੈ ਕੇ ਆਉਣੇ ਉਹ ਨਾ ਆਵੇ।
ਹੂੰ ਜੀ
ਜੈਨੂਅਨ ਪੇਪਰ ਹੈ ਜੇ, ਜੈਨੂਅਨ ਸਾਰਾ ਸਿਸਟਮ ਫੰਡਸ ਵਗੈਰਾ ਹੈਗੇ ਆ, ਤਾਂ ਅਸੀਂ ਇੱਕ ਸੌ ਦਸ ਪਰਸੈਂਟ ਹੀ ਗਾਰੰਟੀ ਕੈਨੇਡਾ ਦੇ ਟੂਰਿਸਟ ਵੀਜ਼ੇ ਦੀ ਵੀ ਲੈਂਦੇ ਹੈਗੇ।
ਹੂੰ ਜੇ ਜੈਨੂਅਨ ਆ ਸਭ ਕੁਝ।
ਹਾਂ,
ਤੁਸੀਂ ਤਾਂ ਇਹ ਕਹਿ ਰਹੇ ਹੋ ਕਿ ਉਹ ਸਾਡੇ ਕੋਲ ਨਾ ਆਵੇ, ਪਰ ਜਿਹਦੇ ਏਜੰਟ ਆਪਾਂ ਦੇਖਦੇ ਹਾਂ ਤਾਂ ਇਹ ਕਹਿੰਦਾ ਕਿ ਜਿਹੜਾ ਮਰਜ਼ੀ ਤੁਸੀਂ ਆ ਜਾਓ ਭਾਈ।
ਨਹੀਂ ਦੇਖੋ ਫਿਰ ਕਾਰਨ ਤਾਂ ਵੀ ਅਸੀਂ ਠੱਗੀ ਨਹੀਂ ਮਾਰਨੀ ਨਾ, ਜੇ ਅਸੀਂ ਕੁਛ ਲੈਣਾ ਹੀ ਨਹੀਂ ਜਦੋਂ ਪਹਿਲਾਂ ਬੰਦੇ ਤੋਂ, ਤਾਂ ਅਸੀਂ ਕਿਉਂ ਸੱਦਾਂਗੇ?
ਹੂੰ
ਜਾਂ ਤਾਂ ਅਸੀਂ ਕਹਿਣਾ ਹੋਵੇ ਲਿਆਓ ਬਈ ਪੰਜ ਚਾਰ ਲੱਖ ਰੁਪਈਆ ਲਿਆਓ, ਆ ਜਾਓ ਤੁਹਾਡਾ ਵੀਜ਼ਾ ਲਵਾ ਦਿਆਂਗੇ, ਫੇਰ ਤਾਂ ਜੇ ਜੇ ਮਰਜ਼ੀ ਪੇਪਰ ਲੈ ਕੇ ਆ ਜਾਣ ਸਾਡੇ।
ਹੂੰ ਹੂੰ
ਬਟ ਨਹੀਂ, ਜੈਨੂਅਨ ਹੀ ਆਪਾਂ ਪੇਪਰ ਲੈਣੇ ਹੈਗੇ ਤੇ ਜੈਨੂਅਨ ਹੀ ਕੰਮ ਕਰਨਾ।
ਕੋਈ ਜਿਹੜੀਆਂ ਆਪਾਂ ਗੱਲਾਂ ਕੀਤੀਆਂ ਨੇ ਉਹ ਔਨ ਰਿਕਾਰਡ ਨੇ, ਕਿਉਂਕਿ ਅਸੀਂ ਵੀ ਉਹਨਾਂ ਦੇ ਨਾਲ ਹੀ ਬੈਠਦੇ ਹਾਂ ਕਿ ਕੱਲ੍ਹ ਨੂੰ ਜਿਹਦਾ ਅਸੀਂ ਕੰਨ ਫੜ ਸਕੀਏ, ਧੌਣ ਫੜ ਸਕੀਏ ਕਿ ਭਾਈ ਤੁਸੀਂ ਪਹਿਲਾਂ ਪੱਚੀ ਹਜ਼ਾਰ ਕਹਿੰਦੇ ਸੀ, ਕਿਤੇ ਇਹ ਤਾਂ ਨਹੀਂ ਗੱਲ ਹੋਊ ਬਰਾੜ ਸਾਹਿਬ ਕਿ ਅੱਜ ਪੱਚੀ ਹਜ਼ਾਰ ਦੀ ਗੱਲ ਇੱਥੇ ਕਰਤੀ ਤੇ ਕੱਲ੍ਹ ਨੂੰ ਜਦੋਂ ਕੋਈ ਆਉਂਦਾ ਕਿ ਨਹੀਂ ਜੀ ਇਹ ਤਾਂ ਪੱਚੀ ਹਜ਼ਾਰ ਇਹ ਸੀ, terms and condition this this this, ਇਹ ਤਾਂ ਬਹੁਤ ਬਹੁਤ ਕੁਛ ਆ।
ਕੈਨੇਡਾ ਦੇ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਹੈਗਾ, ਉਹਦੀ ਜਿਹੜੀ ਸਾਡੀ ਫੀਸ ਹੈ ਉਹ ਪੱਚੀ ਹਜ਼ਾਰ ਰੁਪਈਆ ਹੀ ਲਵਾਂਗੇ ਅਸੀਂ ਬਾਈ ਜੀ।
ਜੀ।
ਠੀਕ ਹੈ, ਇਹ ਨਹੀਂ ਹੋਊਗਾ ਕਿ ਉਦੋਂ ਬਾਅਦ ਦੇ ਵਿੱਚ ਕਹਿ ਦਿਆਂਗੇ ਸਾਨੂੰ ਲੱਖ ਹੋਰ ਦੇ ਦਿਓ ਜੀ, ਸਵਾ ਲੱਖ ਹੋਰ ਦੇ ਦਿਓ, ਕੋਈ ਪੈਸਾ ਨਹੀਂ ਲਵਾਂਗੇ।
ਹੂੰ
ਠੀਕ ਹੈ, ਮੈਂ ਵੀ ਗੱਲ ਕਲੀਅਰ ਕਰ ਦਿੰਦਾ ਹੈਗਾ ਕੈਮਰੇ ਦੇ ਉੱਪਰ ਹੀ ਕਿ ਜਿਹੜਾ ਪੱਚੀ ਹਜ਼ਾਰ ਰੁਪਈਆ ਹੈਗਾ ਉਹ ਸਾਡੀ ਫੀਸ ਹੈ।
ਜੀ ਜੀ
ਠੀਕ ਹੈ, ਜਿਹੜਾ ਐਮਬੈਸੀ ਫੀਸ ਹੈਗੀ ਉਹ ਕਲਾਇੰਟ ਦੀ ਹੈ,
ਹੂੰ ਹੂੰ ਜੀ
ਹੋਰ ਹਿਡਨ ਚਾਰਜ, ਐਕਸਟਰਾ ਚਾਰਜ ਕੋਈ ਫੀਸ ਨਹੀਂ ਲਵਾਂਗੇ।
ਜੀ ਜੀ। ਸੋ ਬਾਈ ਬਹੁਤ ਬਹੁਤ ਧੰਨਵਾਦ।
Thank you.
ਸੋ ਸੰਪਰਕ ਨੰਬਰ ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ, ਜੇਕਰ ਤੁਸੀਂ ਚਾਹੁੰਦੇ ਹੋ ਰਾਬਤਾ ਕਰਨਾ ਜਾਂ ਤੁਸੀਂ ਦਫ਼ਤਰ ਦੇ ਵਿੱਚ ਆ ਕੇ ਮਿਲਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਸੰਪਰਕ ਜ਼ਰੂਰ ਕਰਿਓ, ਸੰਪਰਕ ਉਸ ਤੋਂ ਬਾਅਦ ਦਫ਼ਤਰ ਦੇ ਵਿੱਚ ਆ ਕੇ ਜਿਹੜਾ ਤੁਸੀਂ ਮਿਲ ਸਕਦੇ ਹੋ। ਤੁਸੀਂ ਆਪਣੀ ਟਿੱਪਣੀ, ਤੁਹਾਡਾ ਕਿਸੇ ਤਰ੍ਹਾਂ ਦਾ ਸਵਾਲ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।